ਚੈਪਟਰ ਸ਼ੁਰੂ ਕਰ ਰਹੇ ਹਾਂ, ਖੇਡਾਂ, sports ਸਾਡੇ ਲਈ ਕਿਉਂ ਜ਼ਰੂਰੀ ਹੈ ਜਾਂ ਕਿੰਨੀ ਜ਼ਰੂਰੀ ਹੈ। ਸੋ ਪੁੱਤ, ਖੇਡਾਂ ਸਾਡੇ ਵਾਸਤੇ ਓਨੀਆਂ ਹੀ ਜ਼ਰੂਰੀ ਹੈ ਜਿੰਨਾ ਰੋਟੀ ਪਾਣੀ ਖਾਣਾ, ਜਿੰਨਾ ਸਕੂਲੇ ਆਉਣਾ, ਜਿੰਨਾ ਸੌਣਾ, ਜਿੰਨਾ ਨਹਾਉਣਾ, ਜਿੰਨਾ ਧੋਣਾ। ਸੋ ਮੈਂ ਬੇਟਾ ਪਿਛਲੇ ਤੁਹਾਨੂੰ ਮੈਂ ਦੱਸਿਆ ਵੀ 6 ਮਹੀਨੇ ਕੈਨੇਡਾ ਰਹਿ ਕੇ ਆਇਆ। ਉੱਥੇ ਸਕੂਲ ਦੇ ਵਿੱਚ ਹਰ ਬੱਚੇ ਨੂੰ ਖੇਡ ਖਿਡਾਈ ਜਾਂਦੀ ਹੈ, ਗੇਮ ਕਰਾਈ ਜਾਂਦੀ ਹੈ, ਹਰ ਬੱਚੇ ਨੂੰ ਸਵਿਮਿੰਗ ਕਰਾਈ ਜਾਂਦੀ ਹੈ, ਤੈਰਨਾ ਸਿਖਾਇਆ ਜਾਂਦਾ, ਹਰ ਬੱਚੇ ਨੂੰ ਸਕੇਟਿੰਗ ਕਰਾਈ ਜਾਂਦੀ ਹੈ ਔਰ ਹਰ ਬੱਚੇ ਨੂੰ ਫੁੱਟਬਾਲ ਖਿਡਾਇਆ ਜਾਂਦਾ। ਉਹ ਤੋਂ ਅੱਗੇ ਤੁਸੀਂ ਜਿਹੜੀ ਗੇਮ ਖੇਡਣੀ ਹੈ, ਉਹ ਵੱਖਰੀ ਗੱਲ ਹੈ। ਸੋ ਗੇਮਾਂ ਖੇਡਣ ਨਾਲ ਬੇਟਾ ਕੀ ਹੁੰਦਾ? ਤੁਹਾਡਾ ਸਰੀਰ ਫਿੱਟ ਰਹਿੰਦਾ। ਜਦੋਂ ਤੁਸੀਂ ਪੜ੍ਹਦੇ ਹੋ, ਬਹੁਤ ਜ਼ਿਆਦਾ ਬੈਠਣਾ ਪੈਂਦਾ ਆਪਾਂ ਨੂੰ 7-8 ਘੰਟੇ, ਔਰ ਜਦੋਂ ਪੇਪਰ ਦੇਣਾ ਹੁੰਦਾ, ਉਹਦੇ ਵਿੱਚ ਘੱਟੋ ਘੱਟ 3, 3.25 ਘੰਟੇ ਵੱਡੀਆਂ ਕਲਾਸਾਂ ਦਾ ਪੇਪਰ ਹੁੰਦਾ। ਸਰ, 8ਵੀਂ, 9ਵੀਂ, 10ਵੀਂ ਦਾ ਕਿੰਨੇ ਚਿਰ ਦਾ ਪੇਪਰ ਅੱਜ ਕੱਲ੍ਹ?
ਸਰ, ਅੱਠਵੀਂ, ਆਪਣੇ ਅੱਠਵੀਂ ਤੱਕ ਹੀ ਹੈ ਆਪਣੇ।
ਨਹੀਂ, ਉਹ ਪੇਪਰ ਕਿੰਨੇ ਟਾਈਮ ਦਾ ਹੁੰਦਾ? 3 ਘੰਟੇ ਵਾਲਾ, 2, 3 ਘੰਟੇ ਦਾ?
2 ਘੰਟੇ ਦੇ ਵਿੱਚ।
ਬਿਲਕੁਲ। ਮੈਕਸੀਮਮ ਤੁਹਾਨੂੰ 3 ਦਾ ਮਤਲਬ 3.5 ਘੰਟੇ ਬੈਠਣਾ ਪਊਗਾ ਡੈਸਕ ਤੇ। ਜੋ ਸਾਡੇ ਨਾਲ ਵਾਪਰਦਾ ਰਿਹਾ, 3 ਘੰਟੇ ਬੈਠਣ ਦੇ ਨਾਲ ਲੱਕ ਦੁਖਣ ਲੱਗ ਪੈਂਦਾ, ਹੱਥ ਦੁਖਣ ਲੱਗ ਪੈਂਦੇ ਆ, ਬੰਦੇ ਨੂੰ ਉਬਾਸੀਆਂ ਆਉਣ ਲੱਗ ਪੈਂਦੀਆਂ। ਲੇਕਿਨ ਜੇ ਤੁਸੀਂ sports ਖੇਡੋਗੇ, ਗੇਮਾਂ ਖੇਡੋਗੇ, ਇਹਦੇ ਨਾਲ ਕੀ ਹੋਊਗਾ? ਤੁਹਾਡਾ ਲੱਕ ਨਹੀਂ ਦੁਖੂਗਾ, ਫਿਜ਼ੀਕਲੀ ਤੁਸੀਂ ਫਿੱਟ ਰਹੋਗੇ। ਜੋ ਤੁਸੀਂ ਪੇਪਰ ਦੇਣਾ ਹੋਊਗਾ, ਸਪੀਡ ਵਧੂਗੀ, ਸਰੀਰ ਦੇ ਵਿੱਚ ਆਕਸੀਜਨ ਜ਼ਿਆਦਾ ਹੋਊਗੀ। ਖੇਡਣ ਦੇ ਨਾਲ ਬੇਟਾ ਕੀ ਹੁੰਦਾ? ਆਪਾਂ ਖਾਣਾ ਖਾਂਦੇ ਹਾਂ। ਖਾਣਾ ਖਾਣ ਦੇ ਨਾਲ ਸਾਡਾ ਮਿਹਦਾ ਡਾਈਜੈਸਟ ਉਹਨੂੰ ਕਰਕੇ, ਹਜ਼ਮ ਕਰਕੇ ਐਨਰਜੀ ਬਣਾਉਂਦਾ, ਤਾਕਤ ਬਣਾਉਂਦਾ। ਉਸ ਤਾਕਤ ਦੇ ਨਾਲ ਸਰੀਰ ਵਿੱਚ ਸੈੱਲ ਬਣਦੇ ਆ। ਮੰਨ ਲਓ ਅੱਜ ਆਪਾਂ ਦੋ ਰੋਟੀਆਂ ਖਾਧੀਆਂ, ਉਹਦੇ ਨਾਲ ਇੱਕ ਸੈੱਲ ਬਣਿਆ, ਤਾਂ ਇੱਕ ਸੈੱਲ ਆਟੋਮੈਟਿਕ ਜਦੋਂ ਆਪਾਂ ਕੰਮ ਕਰਾਂਗੇ, ਕੋਈ ਸਪੋਰਟ ਖੇਡਾਂਗੇ, ਕੋਈ ਸਰੀਰਕ ਵਰਜਿਸ਼ ਕਰਾਂਗੇ, ਉਹਦੇ ਨਾਲ ਇੱਕ ਸੈੱਲ ਟੁੱਟ ਕੇ ਦੋ ਬਣ ਜਾਣਗੇ ਤੇ ਦੋ ਸੈੱਲ ਟੁੱਟ ਕੇ ਚਾਰ ਬਣਨਗੇ, ਚਾਰ ਸੈੱਲ ਟੁੱਟ ਕੇ 16 ਬਣਨਗੇ। ਜੇ ਤੁਸੀਂ ਕਸਰਤ ਨਹੀਂ ਕਰੋਗੇ, ਕੋਈ ਫਿਜ਼ੀਕਲੀ ਕੰਮ ਨਹੀਂ ਕਰੋਗੇ, ਤੇ ਉਹ ਜਿਹੜੇ ਸੈੱਲ ਤੁਹਾਡੇ, ਆਪਾਂ ਰੋਟੀ ਖਾਧੀ, ਇੱਕ ਬਣਿਆ ਤੇ ਇੱਕ ਹੀ ਰਹੂਗਾ ਔਰ ਸਰੀਰ ਸੁਸਤ ਹੋ ਜਾਊਗਾ।
ਕਿੰਨੀ ਸੋਹਣੀ ਗੱਲ ਦੱਸੀ ਹੈ ਨਾ ਸਰ ਨੇ, ਦੇਖੋ, ਕਲੈਪਿੰਗ ਕਰੋ ਸਰ।
ਹਾਂ। ਔਰ ਜਿੰਨਾ ਕੁਛ ਪੁੱਤ ਆਪਾਂ ਅੱਜ ਕੱਲ੍ਹ ਖਾ ਰਹੇ ਹਾਂ, ਬਹੁਤ ਖਾ ਰਹੇ ਹਾਂ, ਇੰਨੀ ਖਾਣ ਦੀ ਲੋੜ ਨਹੀਂ ਹੈਗੀ। ਔਰ ਖੁਰਾਕ ਦੇ ਵਿੱਚ ਜਿਹੜੀ ਪ੍ਰੋਬਲਮ ਹੈ ਸਾਨੂੰ, ਅਸੀਂ ਤਲਿਆ ਹੋਇਆ ਬਹੁਤ ਖਾ ਰਹੇ ਹਾਂ, ਮਿੱਠਾ ਬਹੁਤ ਖਾ ਰਹੇ ਹਾਂ। ਨੋਟ ਕਰ ਲਓ, ਤਲੀ ਹੋਈ ਚੀਜ਼ ਖਾਸ ਤੌਰ ਤੇ ਬਾਜ਼ਾਰ ਚੋਂ ਨਹੀਂ ਖਾਣੀ। ਮਿੱਠੇ ਵਾਲੀ ਚੀਜ਼, ਮਠਿਆਈ ਜਿੰਨੀ ਘੱਟ ਤੋਂ ਘੱਟ ਖਾਓਗੇ, ਓਨੀ ਚੰਗੀ ਹੈ। ਔਰ ਜਿੰਨਾ ਸਮਾਨ ਖਾਣਾ ਜਿਹੜਾ ਘਰੇ ਬਣਿਆ ਹੈ, ਉਹ ਖਾਣਾ। ਕੋਈ ਬਰਗਰ, ਨੂਡਲ, ਚਿਪਸ ਨਹੀਂ ਖਾਣੇ। ਇਹ ਚੀਜ਼ਾਂ ਗੰਦੇ ਥਾਂ ਬਣਦੀਆਂ ਔਰ ਇਹ 'ਚ ਬੜੇ ਮਾੜੀਆਂ ਚੰਗਾਂ ਮਿਕਸ ਕੀਤੀਆਂ ਜਾਂਦੀਆਂ। ਸਭ ਤੋਂ ਅੰਮ੍ਰਿਤ ਵਰਗੀ ਚੀਜ਼ ਹੈਗੀ ਆ ਦੁੱਧ, ਲੱਸੀ, ਦਹੀਂ, ਘਿਓ।
ਘਰੇ ਨਾਲੇ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ, ਪਸ਼ੂਆਂ ਨੂੰ ਪੱਠੇ ਪਾਇਆ ਕਰੋ, ਉਹਨਾਂ ਨੂੰ ਨਵ੍ਹਾਇਆ ਧੋਇਆ ਕਰੋ ਜਦੋਂ ਐਤਵਾਰ ਵਿਹਲੇ ਹੁੰਦੇ ਹੋ, ਤੇ ਇਹਨਾਂ ਬਣੀਆਂ ਹੋਈਆਂ ਚੀਜ਼ਾਂ ਚੋਂ ਘਰੇ ਬਣਾ ਕੇ ਖਾਇਆ ਕਰੋ। ਔਰ ਮੁੰਡੇ ਕੁੜੀਆਂ ਸਾਰਾ ਕੁਛ ਘਰੇ ਬਣਾ ਬਣਾ ਕੇ ਆਪੇ ਖਾਣ ਦੀ ਕੋਸ਼ਿਸ਼ ਕਰੋ। ਜਿਹੜਾ ਮੀਟ ਅੰਡਾ ਖਾ ਸਕਦਾ, ਉਹ ਅੰਡਾ ਜ਼ਰੂਰ ਖਾਇਆ ਕਰੋ। ਹਾਈਟ ਕਰਨ ਵਾਸਤੇ, ਹਾਈਟ ਵਧਾਉਣ ਵਾਸਤੇ ਅੰਡਾ ਔਰ ਮੀਟ ਬਹੁਤ ਜ਼ਰੂਰੀ ਹੈ, ਜਿਹੜੇ ਖਾਂਦੇ। ਜਿਹੜੇ ਨਹੀਂ ਖਾਂਦੇ, ਉਹ ਫਿਰ ਦੂਜੇ ਵੈਸ਼ਨੂੰ ਚੀਜ਼ਾਂ ਵਿੱਚ ਵੀ ਬਹੁਤ ਕੁਛ ਮਿਲ ਜਾਂਦਾ। ਔਰ ਸਭ ਤੋਂ ਵੱਡੀ ਗੱਲ ਆ, ਖਾਂਦਿਆਂ ਪੀਂਦਿਆਂ, ਪੜ੍ਹਦਿਆਂ, ਕੰਮ ਕਰਦਿਆਂ ਖੁਸ਼ ਰਹਿਣਾ। ਜੇ ਤੁਸੀਂ ਖੁਸ਼ ਰਹੋਗੇ, ਹੱਸੋਗੇ, ਤੁਹਾਡਾ ਸਰੀਰਕ ਐਨਰਜੀ ਬਹੁਤ ਬਣੂਗੀ, ਪੜ੍ਹਨ ਵਿੱਚ ਮਨ ਲੱਗੂਗਾ, ਕੰਮ ਕਰਨ ਵਿੱਚ ਮਨ ਲੱਗੂਗਾ। ਲੇਕਿਨ ਜੇ ਪੁੱਤ ਮੂੰਹ ਲਟਕਾ ਕੇ ਰੱਖੋਗੇ, ਕਿਸੇ ਨਾਲ ਗੱਲ ਨਹੀਂ ਕਰੋਗੇ, ਪੜ੍ਹਨ ਨੂੰ ਵੀ ਜੀ ਨਹੀਂ ਕਰੂਗਾ, ਨੰਬਰ ਬੜੇ ਘੱਟ ਆਉਣਗੇ। ਸੋ ਜੇ ਤੁਸੀਂ ਸੋਹਣੇ ਨੰਬਰ ਲੈਣੇ ਚਾਹੁੰਦੇ ਹੋ ਤੇ ਆਪਾਂ ਪੜ੍ਹਨਾ, ਖੇਡਣਾ, ਖੁਸ਼ ਰਹਿਣਾ ਤੇ ਚੰਗਾ ਖਾਣਾ।